ਗੁਰੂ ਦੀ ਬੜੀ ਕਿਰਪਾ ਹੈ ਜੀ। ਬਾਜਾਂ ਵਾਲੇ ਪਿਤਾ ਜੀ ਦੀ ਗੋਦ ਦਾ ਨਿੱਘ ਹੈ, ਮੈਨੂੰ ਬੜਾ ਆਨੰਦ ਹੈ। ਮੇਰੀ ਫਿਕਰ ਨਾ ਕਰਿਓ, ਮੈਂ ਮਰਦਾ ਨਹੀਂ ਹੈਗਾ। ਆਪਾਂ ਇਕੱਠਿਆਂ ਨੇ ਬਹੁਤ ਜੰਗ ਲੜਨੇ ਨੇ ਹਜੇ। ਮਾਲਕ ਨੇ ਉਲੀਕ ਵੀ ਦਿੱਤੇ ਜੰਗ ਜਿਹੜੇ ਆਪਾਂ ਅੱਗੇ ਲੜਨੇ।
ਬਸ ਭਾਈ ਸਾਹਿਬ ਜੀ, ਮੇਰੀ ਤੁਹਾਨੂੰ ਇਹੀ ਬੇਨਤੀ ਹੈ ਕਿ ਜਿਹੜੀਆਂ ਗੱਲਾਂ ਅਸੀਂ ਸੁਣਨ ਚ ਆਈਆਂ, ਉਹ ਬਿਲਕੁਲ ਨੇੜੇ ਤੇੜੇ ਨਾ ਹੋਣ। ਸਿੱਖ ਆਤਮਘਾਤੀ ਨਹੀਂ।
ਬਾਬਾ ਜੀ, ਨਹੀਂ।
ਸਿੱਖ ਜ਼ਬਰ ਦਾ ਮੁਕਾਬਲਾ ਸਬਰ ਨਾਲ ਵੀ ਕਰਦਾ ਹੈ ਤੇ ਜੂਝ ਕੇ ਵੀ ਕਰਦਾ ਹੈ।
ਦਾਤਾ ਜੀ ਦੀ ਐਡੀ ਕਿਰਪਾ ਹੈ, ਬਾਜਾਂ ਵਾਲੇ ਪਿਤਾ ਨੇ ਉਹ ਦੁਬਾਰੇ ਇਤਿਹਾਸ ਰਚਤਾ। ਗੁਰੂ ਸਾਹਿਬ ਕਹਿੰਦੇ ਸੀ, ਸ਼ਸਤਰ ਕੇ ਅਧੀਨ ਹੈ ਰਾਜ। ਆਪਾਂ ਨੂੰ ਖਾਲੀ ਹੱਥਾਂ ਨੂੰ ਤਾਂ ਚੱਕ ਚੱਕ ਡੇਰਾ ਹੀ ਠੋਕਤਾ। ਆਹ ਦਿੱਤਾ ਬਾਜਾਂ ਵਾਲੇ ਪਿਤਾ ਨੇ।
ਵਾਹਿਗੁਰੂ।
100 ਗੋਲੀ ਹੈ ਮੇਰੇ ਕੋਲ, ਉਰੇ ਖੰਘ ਨਹੀਂ ਸਕਦਾ ਕੋਈ।
ਵਾਹਿਗੁਰੂ।
ਤੁਹਾਡਾ ਭਰਾ ਤੜਨ ਨਾਲ ਬੈਠੇ ਇੱਥੇ, ਮੈਂ ਇਹਨਾਂ ਨੂੰ ਕਹਿਣਾ ਵੀ ਦੁਸ਼ਟੋ ਆਓ, ਤੁਹਾਡਾ ਨਰਕ ਦਾ ਦਵਾਰ ਖੋਲ੍ਹਾਂ।
ਵਾਹਿਗੁਰੂ, ਵਾਹਿਗੁਰੂ।
ਸਾਡੇ ਸਿੰਘ ਤੁਸੀਂ ਚੱਕ ਚੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਸੀਂ
ਬਾਬਾ ਜੀ, ਚਿੰਤਾ ਨਾ ਕਰੋ, ਤੁਹਾਡਾ ਭਰਾ ਸ਼ੇਰ ਦੀ ਤਰ੍ਹਾਂ ਬੁੱਕਦਾ ਵੇ, ਕਿਸੇ ਦੀ ਜੁਰਤ ਨਹੀਂ ਹੈ। ਜਦੋਂ ਪਹਿਲੇ ਪਹਿਰ ਅੰਮ੍ਰਿਤ ਵੇਲੇ ਨਿਤਨੇਮ ਕਰਕੇ ਜੈਕਾਰੇ ਛੱਡਦਾ ਮੈਂ ਬਾਹਰ ਨਿਕਲ ਕੇ, ਤਾਂ ਇਹ ਖੁੱਡਾਂ 'ਚ ਵੜ ਜਾਂਦੇ ਨੇ ਸਾਰੇ।
ਚੜ੍ਹਦੀ ਕਲਾ ਭਾਈ ਸਾਹਿਬ ਜੀ, ਸਾਨੂੰ ਭਰੋਸਾ ਹੋਇਆ ਆਪਣੇ ਸੰਵਿਧਾਨ ਤੇ, ਸਿਧਾਂਤ ਤੇ, ਸਿੱਖੀ ਤੇ, ਸਾਡੇ ਭਰਾਵਾਂ ਤੇ, ਕਿ ਸਾਡੇ ਭਰਾ ਅੱਜ ਵੀ ਸੰਘਰਸ਼ ਲੜਨ ਲਈ ਲੰਮਾ ਜਿਉਣਗੇ ਦੀ, ਜਿਹੜੀ ਜਿਉਂਦੇ ਰਹਿਣ ਦੀ ਗੱਲ ਉਹ ਵੀ ਰੱਖ ਰਹੇ ਆ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨ ਦੀ ਵੀ ਪਾਲ ਰਹੇ ਆ ਤੇ ਜ਼ਬਰ ਦਾ ਮੁਕਾਬਲਾ ਜੂਝ ਕੇ ਕਰਨ ਦਾ ਵੀ ਉਹਨਾਂ ਦੇ ਅੰਦਰ ਗੱਲ ਹੈਗੀ ਆ। ਹੁਣ ਇੱਥੇ ਸਾਡੀਆਂ ਸਰਕਾਰਾਂ ਨੂੰ ਸ਼ਰਮ ਚਾਹੀਦੀ ਆ, ਚਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ ਵੀ ਜੇ ਕੋਈ ਸ਼ਰਾਬ ਨਕਲੀ ਪੀ ਕੇ ਮਰ ਜਾਂਦਾ ਹੈ ਤੇ ਮੁੱਖ ਮੰਤਰੀ 2 ਕਰੋੜ ਮੁਆਵਜ਼ਾ ਦੇਣ ਉੱਥੇ ਪਹੁੰਚ ਜਾਂਦਾ ਹੈ। ਅਫਸੋਸ, ਅੱਜ ਇਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀਗਾ ਵੀ ਯਾਰ ਬੰਦਾ ਬੈਠਾ ਤੇ ਕਿਉਂ ਬੈਠਾ ਆ। ਸੰਵਿਧਾਨ ਦੀ ਗੱਲ ਮੁੱਖ ਮੰਤਰੀ ਨਹੀਂ ਕਰ ਰਿਹਾ, ਸੰਵਿਧਾਨ ਦੀ ਗੱਲ ਪ੍ਰਸ਼ਾਸਨ ਨਹੀਂ ਕਰ ਰਿਹਾ, ਸੰਵਿਧਾਨ ਦੀ ਗੱਲ ਸਰਕਾਰਾਂ ਨਹੀਂ ਕਰ ਰਹੀਆਂ, ਗੁਰਜੀਤ ਸਿੰਘ ਕਰ ਰਿਹਾ। ਕਿਉਂਕਿ ਗੁਰਜੀਤ ਸਿੰਘ ਸੰਵਿਧਾਨ ਕਰਕੇ ਬੈਠਾ ਹੈ। ਜੇ ਸੰਵਿਧਾਨ ਲਾਗੂ ਹੁੰਦਾ ਤੇ ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਤੁਰੰਤ ਹੋਣੀਆਂ ਸੀ। ਸੰਵਿਧਾਨ ਲਾਗੂ ਹੁੰਦਾ, ਇਹ ਬੇਅਦਬੀ ਕਾਂਡ ਵਾਪਰਨੇ ਨਹੀਂ ਸਨ। ਸੰਵਿਧਾਨ ਲਾਗੂ ਹੁੰਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋ ਕੁਝ ਵਾਪਰਿਆ, ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਨਜਾਇਜ਼ ਬੰਦੇ ਮਰੇ, ਇਹ ਨਹੀਂ ਸਨ ਮਰਨੇ। ਇਹਦਾ ਮਤਲਬ ਸੰਵਿਧਾਨ ਦੇ ਕਾਤਲ ਕੋਈ ਹੋਰ ਨੇ ਤੇ ਸੰਵਿਧਾਨ ਲਈ ਲੜਨ ਵਾਲੇ ਕੌਣ ਨੇ? ਆਹ ਜਿਹੜੇ ਯੋਧੇ ਤੁਹਾਡੇ ਵਰਗੇ ਭਰਾ ਨੇ। ਕੋਈ ਅਸੀਂ ਉੱਥੇ ਭੁੰਜੇ ਬਹਿ ਕੇ, ਥੜ੍ਹੇ ਤੇ ਬਹਿ ਕੇ ਲੜ ਰਹੇ ਹਾਂ, ਤੁਸੀਂ ਟਾਵਰ ਤੇ ਚੜ੍ਹ ਕੇ ਲੜ ਰਹੇ ਹੋ, 300-400 ਫੁੱਟ ਉੱਤੇ ਬੈਠੇ ਹੋਏ ਹੋ। ਉਧਰ ਮੋਹਾਲੀ ਦੇ ਵਿੱਚ ਉਹ ਕੌਮੀ ਇਨਸਾਫ ਮੋਰਚਾ ਲਾਈ ਬੈਠੇ ਆ। ਤੇ ਸਾਰੇ ਭਰਾਵਾਂ ਨੂੰ, ਆਪਾਂ ਸਾਰੇ ਭਰਾ ਜਿਹੜੇ ਆ ਸਿਰ ਜੋੜ ਕੇ ਅਸੀਂ ਇਕੱਠੇ ਹੀ ਆ, ਵੱਖ ਨਹੀਂ ਆ।
ਤੇ ਸਾਹ ਸਾਡੇ ਤੁਹਾਡੇ ਨਾਲ ਪੂਰੇ ਪ੍ਰੋਪਰ ਨੇ। ਸਾਨੂੰ ਜਿਹੜਾ ਖਦਸ਼ਾ ਸੀ ਤੁਸੀਂ ਸਾਡਾ ਦੂਰ ਕਰ ਦਿੱਤਾ, ਤੁਹਾਡੇ ਰਿਣੀ ਰਵਾਂਗੇ। ਅਰਦਾਸ ਕਰਦੇ ਹਾਂ ਮਹਾਰਾਜ ਸਾਡੇ ਭਰਾ ਨੂੰ ਚੜ੍ਹਦੀ ਕਲਾ ਬਖਸ਼ੇ, ਸਤਿਗੁਰੂ ਸਿਹਤ ਜਾਬੀ ਬਣਾਈ ਰੱਖੇ। ਬੜੀ ਛੇਤੀ ਉਹ ਦਿਨ ਆਉਣਗੇ ਕਿ ਸਾਨੂੰ ਫਤਿਹ ਹਾਸਲ ਹੋਊਗੀ। ਤੇ ਤੁਹਾਡੇ ਵੱਲੋਂ ਮੈਂ ਇਹ ਵੀਡੀਓ ਸਰਕਾਰ ਨੂੰ ਵੀ ਭੇਜਾਂਗਾ ਵੀ ਪੰਜਾਬ ਸਰਕਾਰ ਤੁਰੰਤ ਧਿਆਨ ਦੇਵੇ। ਭਾਈ ਗੁਰਜੀਤ ਸਿੰਘ ਕੋਈ ਆਤਮ ਹੱਤਿਆ ਕਰਨ ਲਈ ਜਾਂ ਕਿਸੇ ਨੂੰ ਮਾਰਨ ਵਾਸਤੇ ਨਹੀਂ ਚੜ੍ਹਿਆ, ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਲਈ ਚੜ੍ਹਿਆ, ਦੇਸ਼ ਦੇ ਸੰਵਿਧਾਨ ਲਈ ਚੜ੍ਹਿਆ। ਇਸੇ ਗੁਰਜੀਤ ਸਿੰਘ ਨੇ ਕਦੇ ਦੇਸ਼ ਦੀ ਖਾਤਰ ਆਖਰੀ ਦਮ ਤੇ ਆਖਰੀ ਗੋਲੀ ਤੱਕ ਸਰਹੱਦਾਂ ਤੇ ਦੇਸ਼ ਦੀ ਰਾਖੀ ਕੀਤੀ ਹੈ। ਅੱਜ ਉਹ ਆਪਣੀ ਆਤਮਾ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲ ਕਰ ਰਿਹਾ ਹੈ ਤੇ ਦੂਜੇ ਬੰਨੇ ਜਾਗਤ ਜੋਤ ਐਕਟ ਜਿਹੜਾ ਹੈ ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਕਹਿ ਰਿਹਾ ਹੈ। ਸੁਪਰੀਮ ਕੋਰਟ ਦੀ ਸਟੇਟਮੈਂਟ ਦੇ ਹੱਕ 'ਚ ਗੁਰਜੀਤ ਸਿੰਘ ਹੈ, ਜੇ ਕੋਈ ਖਿਲਾਫ ਜਾ ਰਿਹਾ ਹੈ ਤਾਂ ਸਰਕਾਰ ਜਾ ਰਹੀ ਹੈ।